ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਾਂਗੇ ਅੱਜ lakhasidhana ਬਾਰੇ, ਜੋ ਕਿ ਕੋਈ ਪੱਤਰਕਾਰ lakhasidhana ਦਾ ਇੰਟਰਵਿਊ ਲੈ ਰਿਹਾ ਸੀ ਤੇ ਉੱਥੇ lakhasidhana ਨੇ ਆਖਿਆ ਵੀ ਮੈਂ ਇੱਕ ਵਾਰੀ kabaadi ਖੇਡਣ ਗਿਆ ਅਤੇ ਉੱਥੇ ਮੈਂ ਇੰਜੈਕਸ਼ਨ ਲਾ ਲਿਆ, ਟੀਕਾ ਲਾ ਲਿਆ ਕਹਿੰਦਾ, ਤੇ ਕਹਿੰਦਾ ਮੇਰੇ 'ਚ ਅੰਨੀ ਜਾਨ ਆ ਗਈ ਤੇ ਐਂ ਸਰੀਰ ਕਰੇ ਵੀ ਮੈਂ ਕੰਧ ਵਿੱਚ ਦੀ ਨਿਕਲ ਜਾਂ। ਤੇ ਉਹਨੂੰ ਪੁੱਛਣ ਵਾਲੀ ਗੱਲ ਹੈ ਇੱਕ ਵੀ ਜੇ ਤੈਨੂੰ ਐਂ ਲੱਗਦਾ ਸੀ ਹਨਾ ਵੀ ਟੀਕਾ ਲਾ ਕੇ ਕਬੱਡੀ ਬੰਦੇ 'ਚ ਇੰਨਾ ਹੀ ਜ਼ੋਰ ਆ ਜਾਂਦਾ ਹੈ, ਤੇ ਤੂੰ ਮੰਨ ਕੇ ਚੱਲ ਐਡੇ ਐਡੇ ਤਕੜੇ ਖਿਡਾਰੀ ਹੋਏ ਐ, ਪਾਲਾ ਜਲਾਲਪੁਰੀਆ, ਦੁੱਲਾ ਬੱਗਾ ਪਿੰਡ, ਫਰਿਆਦ ਸ਼ਕਰਪੁਰ, ਹੈਂ, ਸੀਲੂ ਬਾਹੂ ਅਕਬਰਪੁਰ, ਐਡੇ ਤਕੜੇ ਤਕੜੇ ਹੋਰ ਵੀ ਅਨੇਕਾਂ ਖਿਡਾਰੀ ਹੋਏ ਐ, ਤੇ ਤੂੰ ਬਣ ਜਾਂਦਾ ਬਾਈ, ਤੂੰ ਵੀ ਤਕੜਾ ਹੋ ਜਾਂਦਾ ਹਨਾ, ਟੀਕਾ ਲਾ ਕੇ ਖੇਡ ਲੈਂਦਾ ਕਬੱਡੀ, ਤੇ ਟਰੈਕਟਰ, ਗੱਡੀਆਂ, ਬੁਲਟ, ਕਾਰਾਂ ਹਨਾ, ਇੰਨਾ ਮਾਣ ਸਨਮਾਨ ਕਬੱਡੀ ਦੇ ਵਿੱਚ ਮਿਲਦਾ ਤੇ ਉਹ ਤੂੰ ਜਿੱਤ ਲੈਂਦਾ ਸਾਰਾ ਕੁਛ। ਕਰੋੜਾਂ ਰੁਪਈਆਂ ਦੀ ਹਨਾ ਕਬੱਡੀ ਅੱਜ ਕੱਲ੍ਹ ਹੋਈ ਪਈ ਹੈ, ਕਿਉਂਕਿ ਇਹ ਸਭ ਕੁਝ ਮਿਹਨਤ ਨਾਲ ਹੀ ਜਿੱਤਿਆ ਜਾਂਦਾ, ਇਹ ਟੀਕੇ ਲਾ ਕੇ ਨਹੀਂ ਜਿੱਤਿਆ ਜਾਂਦਾ ਮੇਰਾ ਭਰਾ। ਤੈਨੂੰ ਫਿਰ ਹੋਰ ਲਾਈਨ 'ਚ ਜਾਣ ਦੀ ਲੋੜ ਹੀ ਨਹੀਂ ਸੀਗੀ। ਜੇ ਤੂੰ ਟੀਕਾ ਲਾ ਕੇ ਕਬੱਡੀ ਖੇਡ ਸਕਦਾ ਸੀ ਹਨਾ, ਤੇਰੇ 'ਚ ਐਂ ਝੋਟੇ ਜਿੰਨੀ ਜਾਨ ਆ ਗਈ ਸੀ, ਤੂੰ ਟੀਕਾ ਲਾ ਕੇ ਖੇਡ ਲਿਆ ਕਰਦਾ ਤੇ ਉਹ ਤਕੜਾ ਖਿਡਾਰੀ ਬਣ ਜਾਂਦਾ ਜਿਵੇਂ ਹੋਰ ਤਕੜੇ ਖਿਡਾਰੀ ਬਣੇ ਆ। ਐਵੇਂ ਫਾਲਤੂ ਦੀਆਂ ਗੱਲਾਂ ਦੇ ਵਿੱਚ ਹਨਾ ਕੋਈ ਦਮ ਨਹੀਂ ਹੁੰਦਾ ਮੇਰਾ ਵੀਰ। ਜਦੋਂ ਵੀ ਤੂੰ ਬਿਆਨ ਦਿੰਦਾ ਹੁੰਦਾ ਹਨਾ, ਆਪਦਾ ਸੋਚ ਸਮਝ ਕੇ ਫੇਰ ਗੱਲ ਕਰਿਆ ਕਰ। ਆਪਾਂ ਮੰਨਦੇ ਹਾਂ ਇਸ ਗੱਲੋਂ ਤੇਰੇ ਹਨਾ, ਤੈਨੂੰ ਵਧੀਆ ਮੰਨਦੇ ਹਾਂ ਆਪਾਂ, ਫੈਨ ਆ ਤੇਰੇ ਵੀ ਤੂੰ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ 'ਤੇ ਬੋਲਦਾ, ਠੀਕ ਹੈ। ਭਾਨਾ ਸਿੱਧੂ ਵੀ ਬੋਲਦਾ ਪੰਜਾਬ ਦੇ ਮੁੱਦਿਆਂ 'ਤੇ, ਕੋਈ ਇਹੋ ਜਿਹੀ ਨਹੀਂ ਗੱਲ, ਪਰ ਉਹ ਕਦੇ ਉਸਨੇ ਇਹੋ ਜਿਹੀ ਗੱਲ ਨਹੀਂ ਕੀਤੀ ਜਿਵੇਂ ਤੂੰ ਖਿਡਾਰੀਆਂ ਬਾਰੇ ਕਰਦਾ ਹਨਾ। ਇਹ ਬੇਤੁਕੇ ਜਿਹੇ ਬਿਆਨ ਦੇਣ ਦੀ ਲੋੜ ਨਹੀਂ ਹੈਗੀ। ਖਿਡਾਰੀ, ਕੋਈ ਵੀ ਖਿਡਾਰੀ ਆ, ਉਹ ਆਪਣੀ ਮਿਹਨਤ ਨਾਲ ਬਣਿਆ ਹਨਾ, ਇੱਥੋਂ ਤੱਕ ਖਿਡਾਰੀ ਮਿਹਨਤ ਨਾਲ ਆਏ ਹੈ, ਉਹ ਕੀ ਟੀਕੇ ਲਾ ਕੇ ਨਹੀਂ ਆਏ। ਉਹ ਤੜਕੇ ਉੱਠ ਕੇ ਹਨਾ ਨੰਗੇ ਪਿੰਡੇ ਗਰਾਊਂਡ 'ਚ ਮਿਹਨਤ ਲਾਉਂਦੇ ਆ, ਫੇਰ ਜਾ ਕੇ ਕਿਤੇ ਚੰਗੇ ਖਿਡਾਰੀਆਂ 'ਚ ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ, ਫੇਰ ਜਾ ਕੇ ਕਿਤੇ ਖੇਡਦੇ ਆ ਉਹ, ਆਪਣੇ ਕੱਪ ਖੇਡਦੇ ਆ ਹਨਾ, ਫਿਰ ਬਾਹਰ ਜਾਂਦੇ ਆ, ਫਿਰ ਵੀਜ਼ੇ ਲੱਗਦੇ ਆ। ਉਹ ਮਿਹਨਤ ਨਾਲ ਲੱਗਦੇ ਆ, ਟੀਕੇ ਲਾ ਕੇ ਨਹੀਂ ਲੱਗਦੇ। ਜੇ ਤੂੰ ਆਖੇ ਹਨਾ ਵੀ ਟੀਕੇ ਲਾ ਕੇ ਖੇਡਦੇ ਆ ਖਿਡਾਰੀ, ਇਹ ਮੇਰਾ ਵੀਰ ਤੇਰੇ ਅੱਗੇ ਬੇਨਤੀ ਆ ਵੀ ਇਹੋ ਜਿਹੇ ਬੇਤੁਕੇ ਬਿਆਨ ਦੇਣ ਦੀ ਲੋੜ ਨਹੀਂ ਹੈਗੀ। ਇਹ ਲੋਕ ਤੇਰੇ ਆਹ ਗੱਲੋਂ ਬਹੁਤ ਖਿਲਾਫ ਹੋਣਗੇ, ਕਿਉਂਕਿ ਜਿਹੜੇ ਤੂੰ ਖਿਡਾਰੀਆਂ ਨੂੰ ਐ ਮਾੜਾ ਬੋਲਦਾ ਵੀ ਟੀਕੇ ਲਾ ਕੇ ਖੇਡਦੇ ਆ ਹਨਾ, ਇਹ ਗੱਲਾਂ 'ਚ ਕੋਈ ਦਮ ਨਹੀਂ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ lakhasidhana ਤੱਕ ਵੀਡੀਓ ਪਹੁੰਚੇ ਅਤੇ ਹਰੇਕ ਖਿਡਾਰੀ ਤੱਕ ਪਹੁੰਚੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨੇ ਵੀ ਖਿਡਾਰੀ ਮੰਨ ਲਓ ਖਿਡਾਰੀਆਂ ਨੂੰ ਪਿਆਰ ਕਰਦੇ ਆ, ਖੇਡ ਪ੍ਰੇਮੀ ਨੇ ਕਬੱਡੀ ਦੇ ਹਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਭਰਾ। ਧੰਨਵਾਦ ਸਾਰਿਆਂ ਦਾ ਜੀ।